ਮਤਿ ਫੋਲ ਮਤਿ ਆਈ ਫੋਲ ਮਦੀ ਆ ਜਿ ਸਵਲ ਕੰਪਿਊਟਰ ਚਾਹੀਦੀ ਮਾਮਲਾ ਦੀ ਇਹ ਤਰਾਂ ਆ ਸਾਬ ਸੁਬਹ ਰ ਮੈਂ ਬਤਾਉਂਗੀ ਜੇ ਆਪ ਇੱਕ ਕੁੱਤਾ ਉਹ ਸਾਹਮਣੇ ਰੱਖਿਆ ਉਹ ਕੁੱਤਾ ਆਏ ਕੋਦੋਂ ਖਿੜ ਖੋੜ ਦੇ ਰਾਇਆ ਉਹ ਡੰਡੇ ਚੱਕ ਕੇ ਮੈਂ ਮਾਰ ਅਸਿੱਦਾ ਮਾਰੇ ਮਗਾ ਤੈਨੂੰ ਇੱਥੇ ਬੈਠਕ ਜਗ੍ਹਾ ਮਿਲਦੀ ਆ ਹੋਰ ਜਗ੍ਹਾ ਨਹੀਂ ਉੱਪਰ ਕੋਠੇ ਤੇ ਚੜਾ ਉੱਥੇ ਵੱਟੇ ਮੋਟੇ ਮੋਟੇ ਸਾਬ ਤੇ ਇੱਟ ਮੇਰੇ ਉੱਪਰ ਸਿੱਟਿਆ ਤਿੰਨ ਚਾਰ ਇੱਟਾਂ ਮੇਰੇ ਮਾਰਿਆ ਫਿਰ ਅੰਦਰ ਕ ਪੱਜੀ ਜਦ ਦੇਖਿਆ ਕਿ ਅੰਦਰ ਕ ਪੱਜੀ ਤੇ ਦੌੜ ਕੇ ਆਇਆ ਮੇਰੇ ਗੇਟ ਕ ਮੈਨੂੰ ਫੜਿਆ ਪਾਛੇ ਸੇ ਇੰਦੇ ਤੱਕ ਕਦੇ ਤੱਕ ਨਹੀਂ ਦੀਗੀ ਮੈਂ ਫਿਰ ਮੇਰੇ ਦਰਵਾਜ਼ੇ ਕਿਉਂ ਜਉ ਉਠੇ ਕੇ ਕਿੰਦ ਫਿਰ ਲੱਤ ਸੇ ਮਾਰਿਆ ਮੈਨੂੰ ਉੱਤੇ ਦੇ ਲੋ ਉਹ ਹੈਗੇ ਆਪਣੇ ਦਰਾਂ ਮੋਰੇ ਰਹਿੰਦੇ ਆ ਨਾਮ ਕੀ ਉਹਦਾ ਸਨੀ ਕਿੰਨੇ ਲੋਕ ਸੀ ਸਨੀ ਆ ਉਹ ਸਨੀ ਆ ਹੈਗਾ ਕਿੱਲਾ ਮੁੰਡਾ ਬਾਹਰ ਆਇਆ ਇੱਕ ਹੈਗਾ ਮਾਂ ਹੈਗੀ ਫਰਜਾਈ ਹੈਗੀ ਤੇ ਉਹਦੀ ਘਰ ਵਾਲੀ ਉਹ ਵੀ ਉੱਥੇ ਉੱਪਰ ਖੜੇ ਦੇ ਦਿੰਦੇ ਨੇ ਉਹ ਨਾ ਪਾੜਨ ਕਿ ਆ ਮਾਰਦੇ ਇੰਟਰ ਲੱਗ ਜਾਊਗਾ ਕਿੱਥੇ ਦੇ ਰਹਿਣ ਵਾਲੇ ਇਹ ਤਾਂ ਇੱਥੇ ਦੇ ਹੈਗੀ ਪੰਜਾਬੀ ਹੈ ਨਹੀਂ ਕਿੱਥੇ ਰਹਿੰਦੇ ਆ ਨਹੀਂ ਮੰਦੇ ਰਹਿੰਦੇ ਆ ਇਹ ਪਿੰਡ ਰਹਿੰਦੇ ਆ ਆਪਣਾ ਮੋਹੱਲਾ ਦਾ ਉਹ ਕਿੱਥੇ ਆਪਣਾ ਮੋਹੱਲਾ ਪੁੱਛਦੇ ਆ ਪਿੰਡ ਬਰਨ ਦਾ ਬਰਨ ਦਾ ਤੇ ਉਹ ਮੁੰਡੇ ਵੀ ਪਿੰਡ ਦੇ ਹੀ ਹਾਂ ਉਹ ਮੇਰੇ ਸਾਹਮਣੇ ਨੂੰ ਨਾ ਤੱਕ ਘਰ ਰਹੇਗਾ ਕੁੱਤੇ ਰਹਿੰਦੇ ਆ ਮਰੇ ਕੁੱਤਾ ਕਿੰਨਾ ਵਾ ਜਿਹੜਾ ਆਪਣਾ ਕੁੱਤਾ ਸੀ ਜਿਹੜਾ ਉਹ ਕੁੱਤਾ ਵੱਡਾ ਸੀ ਤੇ ਮੈਂ ਕਿਹਾ ਇੱਥੇ ਆ ਕੇ ਖਰਾਬ ਕਰਦੇ ਤੇ ਇਹਨੂੰ ਬੰਦ ਕੇ ਰੱਖਿਆਗਾ ਉਹਨਾਂ ਦਾ ਕੁੱਤਾ ਰੱਖਿਆਗਾ ਹਾਂ ਉਹਨਾਂ ਦਾ ਕੁੱਤਾ ਯਾਰੋ ਜਿਹੜਾ ਰੋਜ਼ ਇੱਧੇ ਕਰਦਾ ਆ ਪਾਣੀ ਚ ਪਾਉਂਦੇ ਉਹ ਇੱਥੇ ਜਾ ਕੇ ਪੂਟੇ ਪਾ ਦਿੰਦਾ ਹਾਂ ਹਾਂ ਉਸਾਨੀ ਕੇ ਆ ਕੁੱਤਾ ਹੋਰ ਕੌਣ ਕੌਣ ਸੀ ਉਹਨਾਂ ਦੇ ਘਰ ਦੇ ਜਿਹਨਾਂ ਨੇ ਹਮਲਾ ਕੀਤਾ ਉਹਨਾਂ ਦੇ ਮਾਸ ਸੀ ਉਹਨਾਂ ਦੇ ਘਰ ਵਾਲੇ ਸੀ ਪਰ ਜਾਇਤ ਨਹੀਂ ਦੇਖਿਆ ਕੀ ਨਾਮ ਕੀ ਸਾਰੇ ਅਮਰੇ ਨਾਲ ਇਹ ਤਾਨੀਆਂ ਨਾਮ ਉਹਦੀ ਘਰ ਵਾਲੀ ਕੇ ਆ ਤਾਂ ਇਹਦਾ ਸਨੀ ਕੀ ਮੰਮੀ ਦਾ ਕੀ ਨਾਮ ਤੁਹਾਡੇ ਮਾਰਿਆ ਕੀ ਉਹਨਾਂ ਨੇ ਇੱਟਾ ਮਾਰਿਆ ਬਟਕ ਵੱਡਾ ਤੁਸੀਂ ਇਕੱਲੇ ਸੀਗੇ ਘਰ ਹਾਂ ਮੈਂ ਇਕੱਲੇ ਕੋਈ ਨਹੀਂ ਮੇਰੇ ਮੁੰਡੇ ਇੱਧਰ ਰਹਿੰਦੇ ਸੀ ਮੈਂ ਤਾਂ अकेਲੀ ਦੋ ਜਣੇ ਰਹਿੰਦੇ ਆ ਉੱਤੇ ਪਾਸ ਕੁਝ ਨਾ ਨਾ ਮੈਂ ਬੋਲੀ ਵੀ ਨਹੀਂ ਕੁਝ ਉਹਨਾਂ ਨੂੰ ਸਿਰਫ ਕੁੱਤੇ ਖਾਲੂ ਨੇ ਬੋਲੀ ਆ ਬੰਡ ਬਰਨਾ ਦੇ ਵਿੱਚ ਲੜਾਈ ਹਾਂ ਬਰਨਾ ਤੇ ਆ ਤਾਨੂੰ ਲੈ ਕੇ ਕੋਣ ਆਇਆ ਫਿਰ ਸਿਵਲ ਹਸਪਤਾਲ ਮੇਰਾ ਮੁੰਡਾ ਲੈ ਕੇ ਆ ਫਿਰ ਜਦ ਸਾਰੇ ਜਨੇ ਅੰਦਰ ਬੜ ਗਏ ਆਪਣੇ ਚਲੇ ਗਏ ਤਾਂ ਮੈਂ ਆਪਣੀ ਜਾਨ ਬਚਾ ਕੇ ਭਾਗ ਕੇ ਆਈ ਫਿਰ ਇਹਦੇ ਕੋਲ ਕਿੰਨੇ ਕ ਬਜ ਦੀ ਘਟਨਾ ਥਰੀ ਹੈ ਇਹ ਹੈ ਕਿ ਸਵੇਰੇ ਸਰੀ ਸਾਇਤਾ 8 8 ਬਜਾ ਰਾਨ ਅਚਾ ਚੋਰਸ ਕੰਪਲੀਟ ਕੀਤੀ ਤੁਸੀਂ ਮੌਕੇ ਤੇ ਕੋਈ ਰਾ ਕਿ ਤੱਕ ਕਿਸੇ ਨੇ ਉਹ ਭਾਗ ਕੇ ਆਈ ਨਹੀਂ ਤੀ ਕੀ ਮੰਗ ਕਰਦੇ ਦੀ ਪ੍ਰਸ਼ਾਸਨ ਤੋਂ ਹਾਂ ਮੰਗ ਕੀ ਕਰਦੇ ਬਖਸ਼ਾਪ ਕੀ ਮੰਗਦੇ ਹੈ ਆਪ ਮੇਰੇ ਇਨਸਾਫ ਲੈਣਾ ਚਾਹੀਦਾ ਇਨਸਾਫ ਇੰਜ ਆ ਬੜੇ ਮੈਨੂੰ ਕਿਉਂ ਮੇਰੇ ਘਰ ਜਾ ਕੇ ਕੁੱਟਿਆ ਮੈਨੂੰ ਔਰ ਕੀ ਹੈਗਾ ਨਾ ਇਹਨਾਂ ਸੇ ਕੋਈ ਮੈਂ ਕੁਝ ਬੋਲਦੀਆਂ ਨਾ ਕੁਝ ਨਹੀਂ ਕਮਲ ਸਰੋਜ ਅੱਜ ਅੱਜ ਵੀ ਗੱਲ ਹੋ ਰਿਹਾ ਹੈ ਕਿ ਮਾਮਲਾ ਕਿਸ ਤਰ੍ਹਾਂ ਸਵੇਰੇ ਤੱਕ ਉਹਨਾਂ 8:30 9:00 ਵਜੇ ਘਰ ਇਹ ਡਿੱਗਦੇ ਜਾਂਦੇ ਮੇਰੇ ਕੋਲ ਆਏ ਆ ਬਹੁਤ ਘਬਰਾਏ ਹੋਏ ਸੀਗੇ ਪੁੱਛਿਆ ਫਿਰ ਕੀ ਹੋਇਆ ਕਹਿੰਦੇ ਕਹਿੰਦੇ ਤਾਂ ਉੱਥੇ ਮੈਂ ਕਿਆਰੀ ਗੋੜਦੀ ਪਈ ਸੀਗੀ ਤੇ ਉਹਨਾਂ ਗਵਾਂਡੀਆਂ ਦਾ ਜਿਹੜਾ ਕੁੱਤਾ ਉਹ ਸਾਹਮਣੇ ਆ ਤੇ ਉਹਨਾਂ ਨੇ ਕੋਈ ਸ਼ਿਟੀ ਜੀ ਲੈ ਕੇ ਜਦੋਂ ਉਹਨੂੰ ਪਾਸੇ ਕੀਤੀ ਐ ਇੰਨੇ ਨੂੰ ਹੀ ਉਹਨਾਂ ਦਾ ਜਿਹੜਾ ਮੁੰਡਾ ਸਨੀ ਆ ਉਹ ਹਾਈਪਰ ਹੋ ਕੇ ਉਹਨੇ ਕਹਿੰਦਾ ਇਹਨਾਂ ਦੇ ਬੱਟੇ ਮਾਰੇ ਉਹ ਪ੍ਰਸ਼ਾਦ ਕੋ ਬੱਟੇ ਮਾਰੇ ਆ ਉਹ ਕਈ ਥਾਂ ਤੇ ਇਹਨਾਂ ਦੇ ਲੱਗੇ ਆ ਕਿ ਜਦੋਂ ਇਹ ਉੱਥੋਂ ਉੱਠ ਕੇ ਘਰ ਦੇ ਅੰਦਰ ਜਾਣ ਲੱਗੇ ਤਾਂ ਪਿੱਛੇ ਡੰਡਾ ਲੈ ਕੇ ਆਇਆ ਉੱਥੇ ਧੱਕਾ ਮਾਰਿਆ ਹੈ ਗੇਟ ਦੇ ਅੰਦਰ ਵੜ ਕੇ ਵੀ ਡੰਡਾ ਮਾਰਿਆ ਅਗਲੇ ਗੇਟ ਦੇ ਅੰਦਰ ਜਾ ਕੇ ਉਹਨਾਂ ਨੇ ਜਦੋਂ ਦਰਵਾਜ਼ਾ ਬੰਦ ਕੀਤਾ ਤੇ ਆਪਣੀ ਜਾਨ ਬਚਾਈ ਜਦੋਂ ਉੱਥੇ ਚੀਕ ਚਾੜਾ ਪਿਆ ਫਿਰ ਉਹ ਜਿਹੜਾ ਪਾਸੇ ਹਟਿਆ ਤੇ ਉਸ ਵੇਲੇ ਫਿਰ ਉਹ ਤੋਂ ਕਿਸੇ ਤਰ੍ਹਾਂ ਨਿਕਲ ਕੇ ਮੇਰੇ ਘਰ ਪਹੁੰਚੇ ਆ ਇਹ ਕਿਹੜੇ ਪਿੰਡੋਂ ਵਰਨਾ ਪਿੰਡ ਵਰਨਾ ਪਿੰਡ ਤੋਂ ਕਿਹੜੇ-ਕਿਹੜੇ ਬੰਦਿਆਂ ਨੇ ਇਹਦੇ ਉੱਪਰ ਹਮਲਾ ਉਨੇ ਹੀ ਇੱਕ ਬਟਿਆਂ ਦੇ ਨਾਲ ਇਹਨਾਂ ਦੇ ਅੰਦਰ ਪਹਿਲਾਂ ਬਟਿਆਂ ਦੇ ਨਾਲ ਫਿਰ ਡੰਡਾ ਲੈ ਕੇ ਪਿੱਛੇ ਘਰ ਦੇ ਅੰਦਰ ਗਿਆ ਹੈ। ਕਿੰਨੇ ਨੂੰ ਇਹ ਹੱਥ ਹੋਇਆ ਹੈ? ਇਹ ਤਾਂ ਗੁਣਾ 8.5 ਕੁ ਦੀ ਗੱਲ ਹੈ 8.5 ਦੀ। ਇਸ ਮਾਮਲੇ ਨੂੰ ਲੈ ਕੇ ਪੁਲਿਸ ਚਲਦੀ ਹੈ। ਸਭ ਤੋਂ ਪਹਿਲਾਂ ਅਸੀਂ 112 ਤੇ ਕਾਲ ਕੀਤੀ ਹੈ। 112 ਤੇ ਕਾਲ ਕਰਨ ਤੋਂ ਬਾਅਦ ਮੈਂ ਇੱਕ ਸ਼ਹਿਰ ਦਾ ਜ਼ਿੰਮੇਵਾਰ ਨਾਗਰਿਕ ਫੋਨ ਦੇ ਬਾਬੂ ਅ ਇੱਥੇ ਹਸਪੀਟਲ ਲੈ ਕੇ ਆਇਆ ਡੀਐਸਪੀ ਸਾਹਿਬ ਨੂੰ ਕਾਲ ਕੀਤੀ ਹੈ। ਸਿਟੀ ਦੇ ਵਿੱਚ ਵੀ ਇਸ ਚੀਜ਼ ਦੀ ਇਨਫੋਰਮੇਸ਼ਨ ਦਿੱਤੀ ਹੈ। ਅ ਪੁਲਿਸ ਮੌਕੇ ਤੇ ਸਾਡੇ ਜਦੋਂ ਮੈਂ ਇਹਨਾਂ ਨੂੰ ਹਸਪੀਟਲ ਲੈ ਕੇ ਆਇਆ ਉਸ ਤੋਂ ਬਾਅਦ ਉੱਥੇ ਗਈ ਹੈ ਪਰ ਉਸ ਵੇਲੇ ਉੱਥੇ ਉਹ ਮ ਮੈਨੂੰ ਕਾਰਵਾਈ ਚਾਹੀਦੀ ਹੈ ਜੀ ਜਿਹੜੀਆਂ ਉੱਤੇ ਬਣਦੀਆਂ ਕਾਨੂੰਨੀ ਧਾਰਾਵਾਂ ਆ ਉਹਦੇ ਤਹਿਤ ਉੱਤੇ ਪਰਚਾ ਦਰਜ ਕਰਕੇ ਉਹਨੂੰ ਅੰਦਰ ਦੇਣ ਮੇਰੀ ਇਹੀ ਮੰਗ ਹੈ ਨਹੀਂ ਤਾਂ ਮਜਬੂਰਨ ਮਜਬੂਰਨ ਮੈਨੂੰ ਕੋਈ ਨਾ ਕੋਈ ਹੋ ਜਾ ਕਦਮ ਚੱਕਣਾ ਪੈਗਾ ਫਿਰ ਜੇ ਦਿਨਾਂ ਜੇ ਸ਼ਹਿਰ ਦਾ ਕੋਈ ਮਾਹੌਲ ਖਰਾਬ ਹੁੰਦਾ ਹੈ ਕੁਝ ਵੀ ਹੁੰਦਾ ਹੈ ਤੇ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੈ ਕਿਉਂਕਿ ਗੱਲ ਇਸ ਵੇਲੇ ਮੇਰੇ ਮਾਂ ਦੀ ਹੈ ਔਰ ਇਹਨਾਂ ਦੀ ਕੋਈ ਗਲਤੀ ਨਾ ਹੋਣ ਦੇ ਬਾਵਜੂਦ ਘਰ ਦੇ ਦੇ ਸਿਰਫ ਕੱਲੇ ਸੀਗੇ ਔਰ ਇੱਕ ਲੜਕੇ ਦੀ ਇੰਨੀ ਹਿੰਮਤ ਪੈ ਜਾਵੇ ਪਹਿਲਾ ਕੋਠੇ ਤੋਂ ਇੱਟਾਂ ਤੇ ਬੱਟੇ ਨਾਲ ਵਾਰ ਕਰੇ ਫਿਰ ਉਸ ਤੋਂ ਬਾਅਦ ਇੱਕ ਡੰਡਾ ਲੈ ਕੇ ਘਰ ਦੇ ਅੰਦਰ ਬੜੇ ਵਾਰ ਕਰੇ ਮੈਂ ਖੁਦ ਲੈ ਕੇ ਆਇਆ ਜੀ ਸਿਵਲ ਹਸਪਤਲ ਇਸ ਮੌਕੇ ਸਭ ਤੋਂ ਪਹਿਲਾਂ ਪਿੰਡ ਦੇ ਵਿੱਚ ਪਿੰਡ ਦੇ ਸਰਪੰਚ ਨੂੰ ਵੀ ਮੌਕਾ ਮੌਕੇ ਤੇ ਦੱਸਿਆ ਗਿਆ ਸਾਰਾ ਕੁਝ ਦੱਸਿਆ ਗਿਆ ਉਹਨਾਂ ਨੇ ਖੁਦ ਕਿਹਾ ਕਿ ਤੁਸੀਂ ਆਪਣੀ ਜਿਹੜੀ ਹੈ ਪਹਿਲਾਂ ਪੁਲਿਸ ਨੂੰ ਜਿਹੜਾ ਨੋਟ ਕਰਾਓ ਤੇ ਸਿਵਲ ਹਸਪਤਲ ਐਡਮਿਟ ਕਰਾਓ ਫਿਰ ਉਸ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਰੱਖੀ ਜਾਊਗੀ ਤੁਹਾਨੂੰ ਕੀ ਲੱਗਦਾ ਇਹ ਲੜਾਈ ਇਸੇ ਕਰਕੇ ਹੋਈ ਹੈ ਜਾਂ ਕਿਸੇ ਹੋਰ ਕਾਰਨ ਦੀ ਹੈ ਦੇਖੋ ਜੀ ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ ਕਿ ਇਹਦੇ ਪਿੱਛੇ ਕੋਈ ਵਜ੍ਹਾ ਹੋ ਸਕਦੀ ਹੈ ਨਹੀਂ ਹੋ ਸਕਦੀ ਕਿਉਂਕਿ ਇਸ ਵੇਲੇ ਮੇਰੇ ਦਿਮਾਗ 'ਚ ਨਹੀਂ ਕਿਉਂਕਿ ਮੇਰੇ ਨਾਲ ਤਾਂ ਉੱਥੇ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਪਾਸਟ ਵਿੱਚ ਹੋਈਆਂ ਆ ਜਿਹਦੇ ਕਰਕੇ ਅੱਜ ਵੀ ਮੈਂ ਕੋਰਟ 'ਚ ਕੇਸ ਵੀ ਲੜ ਰਹੇ ਆ ਪਰ ਮੈਂ ਉਹਨਾਂ ਨੂੰ ਕਦੀ ਇਹਨਾਂ ਚੀਜ਼ਾਂ ਨਾਲ ਨਹੀਂ ਜੋੜਨਾ ਚਾਹੂੰਗਾ ਲੇਕਿਨ ਪੁਲਿਸ ਇਹ ਚੀਜ਼ ਦੀ ਜਰੂਰ ਜਾਂਚ ਵੀ ਕਰੇ ਬਰਨਾ ਪਿੰਡ 'ਚ ਇੱਕ ਬਜ਼ੁਰਗ ਲੇਡੀਜ਼ ਆ ਗਏ ਆ ਸਾਡੇ ਮਾਤਾ ਜੀ ਫੂਲਮਤੀ ਪਤਨੀ ਮੇਵਾਲਾਲ ਜੀ ਪਿੰਡ ਬਰਨਾ ਤੋਂ ਇਹਨਾਂ ਦੇ ਸਾਹਮਣੇ ਘਰ ਆ ਜੀ ਉਹਨਾਂ ਦਾ ਡੌਗੀ ਇਹਨਾਂ ਦੇ ਜਿਹੜੇ ਸਬਜ਼ੀ ਵਾਲੀ ਕਿਚਨ ਗਾਰਡਨ ਹੁੰਦੀ ਉਹਦੇ ਚਾਹ ਕਰਕੇ ਇੱਕ ਦਿਨ ਸਬਜ਼ੀ ਸਬਜ਼ੀ ਖਰਾਬ ਕਰਤੀ ਇਹਨਾਂ ਡੰਡਾ ਮਾਰ ਕੇ ਡਰਾਤਾ ਤੇ ਉਹਨਾਂ ਦਾ ਜਿਹੜਾ ਲੜਕਾ ਸੀ ਮਨਜਿੰਦਰ ਸਣੀ ਉਤਰਕਪਦੀ ਸੰਗਤ ਉਹ ਕਹਿੰਦਾ ਸਾਡੇ ਡੌਗੀ ਨੂੰ ਕਿਉਂ ਮਾਰਿਆ ਉਹਨੇ ਬੀਬੀ ਦੇ ਇਟਾਂ ਰੋੜੇ ਮਾਰੇ ਜਿਹਨਾਂ ਸੱਟਾਂ ਲੱਗੀਆਂ ਮੋਢੇ ਤੇ ਪਿੱਠ ਤੇ ਲੱਗ ਕੇ ਮਾਤਾ ਜੀ ਤੇਰੀ ਪੱਜ ਦੇ ਕੇ ਅੰਦਰ ਜਾਣ ਲੱਗੀ ਤੇ ਅੰਦਰ ਵੇੜੇ ਚੀਕਾ ਕੇ ਮਾਤਾ ਜੀ ਦੇ ਬਿਆਨ ਨਾਲ ਸਹਿਤ ਬਿਆਨ ਅਨੁਸਾਰ ਤੇ ਮੇਰੇ ਵੇੜੇ ਚ ਜਾ ਕੇ ਮੇਰੇ ਡੰਡੇ ਮਾਰਦੇ ਕੀ ਹੁਣ ਕਾਲੀ ਕੋਚ ਹਾਂਜੀ ਕੀ ਕਾਰਵਾਈ ਹੋ ਰਹੀ ਤੁਹਾਡੇ ਵਾਲਾ ਬਸ ਬਿਆਨ ਲਿਖ ਲਿਆ ਜੋ ਬੰਦਾ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਵੇ